ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਹੈ, ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਬਹੁਤ ਹੀ ਵਧੀਆ ਕਹਾਣੀ ਸੁਣਾਉਣ ਜਾ ਰਹੀ ਹਾਂ। ਤਾਂ ਇਸ ਕਹਾਣੀ ਨੂੰ ਜਲਦੀ ਜਲਦੀ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ 'ਚ ਇੱਕ ਅੰਕਲ ਰਹਿੰਦੇ ਹੁੰਦੇ ਨੇ। ਉਹ ਅੰਕਲ ਨਾ ਆਪਣੇ ਆਪ ਨੂੰ ਬਹੁਤ ਵਧੀਆ ਸਮਝਦੇ ਨੇ, ਉਹ ਬਹੁਤ ਪ੍ਰਾਊਡ ਫੀਲ ਕਰਦੇ ਹੁੰਦੇ ਨੇ ਕਿਉਂਕਿ ਉਹਨਾਂ ਦੇ ਪੰਜ ਮੁੰਡੇ ਹੁੰਦੇ ਆ। ਇੱਕ ਮੁੰਡਾ ਪੁਲਿਸ 'ਚ, ਇੱਕ ਮੁੰਡਾ ਡਾਕਟਰ, ਇੱਕ ਮੁੰਡਾ ਐਡਵੋਕੇਟ ਅਤੇ ਇੱਕ ਮੁੰਡਾ ਪੱਤਰਕਾਰ ਅਤੇ ਸਭ ਤੋਂ ਛੋਟਾ ਮੁੰਡਾ ਉਹ ਨਾ ਬਿਲਕੁਲ ਅਨਪੜ੍ਹ ਹੁੰਦਾ ਹੈ, ਬਿਲਕੁਲ ਪੇਂਡੂ। ਇੱਕ ਵਾਰ ਉਹਨਾਂ ਦੇ ਸਾਰੇ ਮੁੰਡੇ ਆਪਣੇ ਕੰਮ 'ਤੇ ਗਏ ਹੁੰਦੇ ਨੇ ਅਤੇ ਉਹਨਾਂ ਦਾ ਸਭ ਤੋਂ ਛੋਟਾ ਮੁੰਡਾ ਕਿਸੇ ਕੰਮ ਤੋਂ ਬਾਹਰ ਗਿਆ ਹੁੰਦਾ ਦੋ ਦਿਨਾਂ ਲਈ। ਉਹ ਅੰਕਲ ਨਾ ਆਪਣੇ ਕੰਮ ਤੋਂ ਪਿੰਡ 'ਚ ਨਾ ਗੇੜਾ ਕੱਢਣ ਜਾਂਦੇ ਨੇ ਅਤੇ ਉਹ ਜਦੋਂ ਜਾ ਰਹੇ ਹੁੰਦੇ ਨੇ ਨਾ, ਉਹਨਾਂ ਨੂੰ ਉੱਥੇ ਇੱਕ ਮੁੰਡਾ ਮਿਲਦਾ ਆ ਜਿਹੜਾ ਨਾ ਉਹਨਾਂ ਨੂੰ ਗੱਲਾਂ ਸੁਣਾਉਣ ਲੱਗ ਪੈਂਦਾ, ਗਾਲਾਂ ਕੱਢਣ ਲੱਗ ਪੈਂਦਾ, ਬਹੁਤ ਬਦਤਮੀਜ਼ੀ ਨਾਲ ਗੱਲ ਕਰਦਾ ਆ। ਉਹ ਅੰਕਲ ਉਸ ਬੰਦੇ ਨੂੰ ਕੁਛ ਨਹੀਂ ਕਹਿੰਦੇ, ਪਰ ਉਹਨਾਂ ਨੂੰ ਬਹੁਤ ਗੁੱਸਾ ਚੜ੍ਹਿਆ ਹੁੰਦਾ ਉੱਤੇ। ਉਹ ਜਿੱਦਾਂ ਹੀ ਘਰ ਆਉਂਦੇ ਨੇ, ਆਪਣੇ ਕਮਰੇ 'ਚ ਜਾ ਕੇ ਬਹਿ ਜਾਂਦੇ ਨੇ ਅਤੇ ਉਹਨਾਂ ਨੂੰ ਆਪਣੇ ਸਾਰੇ ਚਾਰੋਂ ਮੁੰਡੇ ਪੁੱਛਦੇ ਨੇ ਵੀ ਪਾਪਾ ਪਾਪਾ ਤੁਹਾਨੂੰ ਕੀ ਹੋਇਆ, ਤੁਹਾ ਤੁਹਾਡਾ ਇੰਨਾ ਮੂਡ ਕਿਉਂ ਖਰਾਬ ਆ? ਤਾਂ ਅੰਕਲ ਕਹਿੰਦੇ ਨੇ ਵੀ ਅੱਜ ਮੈਂ ਪਿੰਡ 'ਚ ਗੇੜਾ ਕੱਢਣ ਗਿਆ ਸੀ ਅਤੇ ਇੱਕ ਬੰਦੇ ਨੇ ਮੈਨੂੰ ਬਹੁਤ ਗਾਲਾਂ ਕੱਢੀਆਂ। ਅਤੇ ਉਹ ਅੰਕਲ ਦਾ ਡਾਕਟਰ ਬੇਟਾ ਬੋਲਦਾ ਆ, ਪਾਪਾ ਉਹਨੇ ਤੁਹਾਨੂੰ ਮਾਰਿਆ ਥੋੜ੍ਹੀ ਆ, ਉਹਨੇ ਤੁਹਾਡੀ ਲੱਤ ਥੋੜ੍ਹੀ ਤੋੜਤੀ ਵੀ ਮੈਂ ਤੁਹਾਡਾ ਇਲਾਜ ਕਰਾਂ, ਮੈਂ ਉਹਨੂੰ ਕੀ ਹੀ ਕਵਾਂ। ਉਹਨਾਂ ਦਾ ਪੁਲਿਸ ਕਮਿਸ਼ਨਰ ਬੇਟਾ ਬੋਲਦਾ ਆ ਵੀ ਪਾਪਾ ਮੈਂ ਉਹਨੂੰ ਜੇਲ੍ਹ 'ਚ ਕਿੱਦਾਂ ਬੰਦ ਕਰ ਦੇਵਾਂ, ਉਹਨੇ ਗਾਲਾਂ ਹੀ ਕੱਢੀਆਂ ਨੇ, ਇਹ ਕੀ ਗੱਲ ਬਣੀ? ਅਤੇ ਉਹਨਾਂ ਦਾ ਐਡਵੋਕੇਟ ਬੇਟਾ ਬੋਲਦਾ, ਪਾਪਾ ਮੈਂ ਉਹਨਾਂ 'ਤੇ ਕਿਹੜਾ ਕੇਸ ਠੋਕਾਂ, ਉਹਨਾਂ ਨੇ ਤਾਂ ਤੁਹਾਨੂੰ ਗਾਲਾਂ ਕੱਢੀਆਂ ਨੇ, ਉਹਨਾਂ ਨੇ ਤੁਹਾਨੂੰ ਮਾਰਿਆ ਥੋੜ੍ਹੀ ਆ। ਅਤੇ ਉਹਨਾਂ ਦਾ ਪੱਤਰਕਾਰ ਮੁੰਡਾ ਬੋਲਦਾ ਆ ਵੀ ਪਾਪਾ ਇਹਦੀ ਮੈਂ ਕੀ ਖਬਰ ਅਖਬਾਰ 'ਚ ਛਾਪਾਂ? ਉਹ ਅੰਕਲ ਬੋਲਦੇ ਨਹੀਂ ਹੈਗੇ ਕੁਛ, ਪਰ ਉਹਨਾਂ ਦਾ ਬਹੁਤ ਜ਼ਿਆਦਾ ਮਾਈਂਡ ਖਰਾਬ ਹੋ ਜਾਂਦਾ ਆ ਅਤੇ ਉਹ ਅੰਕਲ ਨੂੰ ਬਹੁਤ ਗੁੱਸਾ ਆਉਂਦਾ ਆਪਣੇ ਮੁੰਡਿਆਂ 'ਤੇ ਵੀ ਇਹ ਵੀ ਮੈਨੂੰ ਇਨਸਾਫ ਨਹੀਂ ਦਿਲਵਾ ਪਾਏ, ਕਿ ਹੁਣ ਕਿਸੇ ਨੇ ਮੈਨੂੰ ਗਾਲਾਂ ਕੱਢੀਆਂ ਅਤੇ ਉਹਦਾ ਮੈਨੂੰ ਇਨਸਾਫ ਵੀ ਨਹੀਂ ਮਿਲੂਗਾ। ਅਤੇ ਉਹ ਅੰਕਲ ਚੁੱਪ ਕਰਕੇ ਆਪਣੇ ਕਮਰੇ 'ਚ ਬੈਠੇ ਰਹਿੰਦੇ ਨੇ। ਕੁਛ ਦਿਨ ਬਾਅਦ ਉਹਨਾਂ ਦਾ ਸਭ ਤੋਂ ਛੋਟਾ ਮੁੰਡਾ ਆਉਂਦਾ ਆ। ਆਪਣੇ ਪਾਪਾ ਨੂੰ ਇੱਦਾਂ ਦੁਖੀ ਬੈਠੇ ਦੇਖ ਉਹ ਸੋਚਦਾ ਆ ਵੀ ਮੈਂ ਜਾ ਕੇ ਪਾਪਾ ਨੂੰ ਪੁੱਛਾਂ ਤਾਂ ਸਹੀ ਵੀ ਉਹ ਇੰਨੇ ਦੁਖੀ ਕਿਉਂ ਬੈਠੇ ਨੇ, ਕਦੇ ਤਾਂ ਉਹ ਇੰਨੇ ਦੁਖੀ ਹੋਏ ਹੀ ਨਹੀਂ ਸੀਗੇ। ਉਹ ਮੁੰਡਾ ਉਹਨਾਂ ਕੋਲ ਜਦ ਹੀ ਜਾਂਦਾ ਹੈ ਨਾ, ਉਦੋਂ ਹੀ ਉਹਨਾਂ ਨੂੰ ਪੁੱਛਦਾ ਵੀ ਪਾਪਾ ਤੁਹਾਨੂੰ ਕੀ ਹੋਇਆ, ਤੁਸੀਂ ਇੰਨੇ ਨਾਰਾਜ਼ ਜਿਹੇ ਕਿਉਂ ਲੱਗ ਰਹੇ ਹੋ? ਅਤੇ ਉਹਦੇ ਪਾਪਾ ਬੋਲਦੇ ਨੇ ਵੀ ਬੇਟਾ ਇੱਕ ਦਿਨ ਨਾ ਮੈਂ ਪਿੰਡ 'ਚ ਗੇੜਾ ਕੱਢਣ ਗਿਆ ਸੀ, ਉੱਥੇ ਮੈਨੂੰ ਇੱਕ ਬੰਦੇ ਨੇ ਬਹੁਤ ਜ਼ਿਆਦਾ ਗਾਲਾਂ ਕੱਢੀਆਂ, ਮੇਰੀ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ, ਬਹੁਤ ਬੇਵਕੂਫੀ ਨਾਲ ਬੋਲਿਆ ਮੈਨੂੰ।
ਉਹ ਅੰਕਲ ਦੇ ਛੋਟੇ ਬੇਟੇ ਨੂੰ ਬਹੁਤ ਗੁੱਸਾ ਆਉਂਦਾ ਹੈ। ਉਹ ਜਲਦੀ ਜਲਦੀ ਇੱਕ ਡਾਂਗ ਚੱਕਦਾ ਆ ਅਤੇ ਆਪਣੇ ਪਾਪਾ ਨੂੰ ਉਹਦਾ ਨਾਮ ਪੁੱਛ ਕੇ, ਜਿਹਨੇ ਉਹਨਾਂ ਦੇ ਪਾਪਾ ਨੂੰ ਗਾਲਾਂ ਕੱਢੀਆਂ ਸੀ, ਉਸ ਬੰਦੇ ਕੋਲ ਜਾਂਦਾ ਆ, ਉਹਨੂੰ ਬਹੁਤ ਮਾਰਦਾ ਆ। ਉਹ ਕਹਿੰਦਾ ਵੀ ਤੇਰੀ ਕਿੱਦਾਂ ਦੀ ਹਿੰਮਤ ਹੋ ਗਈ ਵੀ ਤੂੰ ਮੇਰੇ ਪਾਪਾ ਨੂੰ ਇੱਦਾਂ ਕਹਿ ਦਿੱਤਾ? ਅਤੇ ਉਹ ਬੰਦੇ ਨੂੰ ਆਪਣੇ ਪਾਪਾ ਦੇ ਜਾ ਕੇ ਪੈਰਾਂ 'ਚ ਡਿਗਾ ਦਿੰਦਾ ਅਤੇ ਉਹਨੂੰ ਕਹਿੰਦਾ, ਚੱਲ ਹੁਣ ਫਟਾਫਟ ਮੇਰੇ ਪਾਪਾ ਤੋਂ ਮਾਫੀ ਮੰਗ, ਤੂੰ ਇੱਦਾਂ ਸੋਚ ਵੀ ਕਿੱਦਾਂ ਲਿਆ ਵੀ ਤੂੰ ਮੇਰੇ ਪਾਪਾ ਨੂੰ ਇੱਦਾਂ ਕਹਿ ਦੇਂਗਾ? ਉਹ ਅੰਕਲ ਸੋਚਦੇ ਨੇ ਵੀ ਜਿਹੜੇ ਮੁੰਡਿਆਂ ਨੂੰ ਮੈਂ ਇੰਨਾ ਪੈਸਾ ਲਾ ਕੇ ਪੜ੍ਹਾਇਆ, ਉਹ ਮੇਰੀ ਇੱਜ਼ਤ ਨਾ ਬਚਾ ਸਕੇ, ਪਰ ਜਿਹੜੇ ਮੁੰਡੇ ਦੀ ਮੇਰੀਆਂ ਅੱਖਾਂ 'ਚ ਕੋਈ ਇੱਜ਼ਤ ਨਹੀਂ ਸੀ, ਉਹਨੇ ਅੱਜ ਪੂਰੇ ਪਿੰਡ 'ਚ ਮੇਰੀ ਇੱਜ਼ਤ ਬਣਾਈ। ਉਹ ਅੰਕਲ ਪੂਰੇ ਪਿੰਡ ਵਿੱਚ ਉਹੀ ਡਾਂਗ ਨੂੰ ਤੇਲ ਲਾ ਕੇ ਗੇੜੇ ਮਾਰਦੇ ਨੇ ਵੀ ਚਾਰ ਪੜ੍ਹੇ ਲਿਖੇ ਲੈ ਜਾਓ ਅਤੇ ਇੱਕ ਅਨਪੜ੍ਹ ਦੇ ਦਿਓ, ਚਾਰ ਪੜ੍ਹੇ ਲਿਖੇ ਲੈ ਜਾਓ ਅਤੇ ਇੱਕ ਅਨਪੜ੍ਹ ਦੇ ਦਿਓ, ਕਿਉਂਕਿ ਉਹਨਾਂ ਨੂੰ ਹੁਣ ਪਤਾ ਲੱਗ ਜਾਂਦਾ ਵੀ ਜਿਹੜੀ ਚੀਜ਼ ਪੜ੍ਹੇ ਲਿਖੇ ਵੀ ਨਹੀਂ ਕਰ ਪਾਉਂਦੇ ਨਾ, ਉਹ ਕਈ ਵਾਰ ਅਨਪੜ੍ਹ ਕਰ ਦਿੰਦੇ ਨੇ।